ਆਪਣਾ ਕਿਹੜਾ ਕੈਨਲ ਹੈ?
ਆਪਣਾ ਜੀ ਮੰਨ ਕੇ ਚੱਲੋ ਕੈਨਲ ਆਪਣੇ ਘਰੇ ਉਹ ਬਰੀਡ ਹੀ ਰੱਖੀ ਵੀ ਆ।
ਮੰਨ ਕੇ ਚੱਲੋ ਕਹਿੰਦੇ ਵੀ ਹੋਮ ਬਰੀਡ ਹੈ।
ਹਾਂਜੀ, ਹੋਮ ਬਰੀਡ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਜਿਹੜਾ ਤੁਹਾਡੇ ਕੋਲ ਆ ਪੱਪੀ ਰੱਖਿਆ ਹੋਇਆ, ਕਿਹੜਾ ਇਹ?
ਇਹ
ਕਿਹੜੀ ਪਾਰਟੀ ਆ ਗਈ?
ਇਹ ਪਾਰਟੀ ਜਿਵੇਂ ਇੱਕ ਵਾਈਟ ਮੇਲ ਵਾਈਟ ਪੋਮ ਹੋ ਗਿਆ, ਇੱਕ ਰੈੱਡ ਪੋਮ ਹੋ ਗਿਆ, ਉਹਨਾਂ ਦੀ ਮੀਟਿੰਗ ਤੋਂ ਕੰਬੀਨੇਸ਼ਨ ਤੋਂ ਇਹ ਪਾਰਟੀ ਪੋਮ ਬਣਦਾ ਜੀ।
ਕੰਬੀਨੇਸ਼ਨ। ਠੀਕ ਹੈ ਜੀ, ਗਠਬੰਧਨ ਪਾਰਟੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਦੋ ਪਾਰਟੀਆਂ ਰਲ ਕੇ ਇੱਕ ਨਵੀਂ ਪਾਰਟੀ ਬਣ ਗਈ, ਉਹਨੂੰ ਕਹਿੰਦੇ ਨੇ
ਇੱਕ ਬਣ ਗਈ ਪਾਰਟੀ।
ਮੌਕੇ ਤੇ ਹੀ ਹੈ ਜੀ।
ਮੌਕੇ ਤੇ ਹੀ ਕਰੋਗੇ ਤੁਸੀਂ ਤਾਂ ਮਿਸ ਕੇ ਆਏ ਹੋ ਬਾਈ ਦੋਨੇ, ਹਨਾ?
ਹਾਂਜੀ ਹਾਂਜੀ।
ਬਹੁਤ ਖਰਾਬ ਬੰਦੇ ਹੋ ਯਾਰ।
ਨਹੀਂ, ਮੌਕੇ ਤੇ ਹੀ ਹੁੰਦਾ ਜੀ।
ਹਾਂਜੀ, ਇੱਧਰ ਵੀਰ ਖੜੇ ਨੇ, ਕਿੱਥੋਂ ਆਏ ਨੇ ਸਾਰੀ ਜਾਣਕਾਰੀ ਲੈਣੇ ਆਪਾਂ। ਅੱਜ ਲੁਹਾਰਾਂ ਦੇ ਡੌਗ ਸ਼ੋਅ ਵਿੱਚ ਆਏ ਸੀਗੇ ਤਾਂ ਪੁੱਛਦੇ ਹਾਂ ਵੀਰ ਕਿੱਥੋਂ ਆਏ ਨੇ। ਹਾਂਜੀ ਵੀਰ, ਕੀ ਹਾਲ ਚਾਲ ਹੈ?
ਵਧੀਆ ਜੀ, ਠੀਕ ਹੈ ਜੀ, ਬਹੁਤ ਵਧੀਆ ਜੀ।
ਹੋਰ ਕੀ ਹਾਲ ਚਾਲ ਨੇ? ਕੰਮ ਕਾਰ ਕਿਵੇਂ ਚੱਲਦਾ ਹੈ? ਇਹ ਚੱਲਦਾ। ਕਿੱਥੋਂ ਆਏ ਆਪਾਂ?
ਲੁਧਿਆਣੇ ਤੋਂ ਜੀ,
ਲੁਧਿਆਣੇ ਤੋਂ। ਆਪਣਾ ਕਿਹੜਾ ਕੈਨਲ ਹੈ?
ਸਹੋਤਾ ਕੈਨਲ ਜੀ।
ਸਹੋਤਾ ਕੈਨਲ।
ਹਾਂਜੀ।
ਕਿਹੜੀ ਕਿਹੜੀ ਬਰੀਡ ਰੱਖੀ ਹੋਈ ਆਪਾਂ ਨੇ?
ਆਪਣੀ ਸਪੈਸ਼ਲਟੀ ਟੋਏ ਪੋਮ ਆ ਜੀ, ਉਹਦਾ ਆਲ ਬਰੀਡ ਦਾ ਕੰਮ ਕਰ ਲਈਦਾ ਜੀ।
ਹੁਣ ਆਪਾਂ ਗੱਲਬਾਤ ਇਹ ਕਰਦੇ ਹਾਂ, ਜਿਹੜਾ ਡੱਬ ਖੜਾ ਬਾ ਤੁਹਾਡੇ ਕੋਲੇ ਹੱਥ ਦੇ ਵਿੱਚ ਫੜਿਆ, ਕਿਹੜਾ ਡੌਗ ਆ ਇਹ?
ਇਹ ਪਾਰਟੀ ਪੋਮ ਆ ਜੀ।
ਇਹ ਕਿਹੜੀ ਪਾਰਟੀ ਆ ਗਈ?
ਇਹ ਪਾਰਟੀ ਜਿਵੇਂ ਇੱਕ ਵਾਈਟ ਮੇਲ ਵਾਈਟ ਪੋਮ ਹੋ ਗਿਆ, ਇੱਕ ਰੈੱਡ ਪੋਮ ਹੋ ਗਿਆ, ਉਹਨਾਂ ਦੀ ਮੀਟਿੰਗ ਤੋਂ ਕੰਬੀਨੇਸ਼ਨ ਤੋਂ ਇਹ ਪਾਰਟੀ ਪੋਮ ਬਣਦਾ ਜੀ।
ਕੰਬੀਨੇਸ਼ਨ। ਠੀਕ ਹੈ ਜੀ, ਗਠਬੰਧਨ ਪਾਰਟੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਦੋ ਪਾਰਟੀਆਂ ਰਲ ਕੇ ਇੱਕ ਨਵੀਂ ਪਾਰਟੀ ਬਣ ਗਈ, ਉਹਨੂੰ ਕਹਿੰਦੇ ਨੇ ਪਾਰਟੀ ਪੋਮ।
ਇੱਕ ਬਣ ਗਈ ਪਾਰਟੀ ਪੋਮ। ਹਾਂਜੀ।
ਠੀਕ ਹੈ ਜੀ, ਕਿੰਨੀ ਏਜ ਹੈ ਇਹਦੀ?
ਇਹ ਹੈਗਾ ਜੀ 2.5 ਮਹੀਨਿਆਂ ਦਾ ਜੀ।
2.5 ਮਹੀਨਿਆਂ ਦਾ। ਮੇਲ ਫੀਮੇਲ ਕੀ ਹੈ ਇਹਦਾ?
ਫੀਮੇਲ ਆ ਜੀ ਇਹ।
ਵੈਕਸੀਨੇਸ਼ਨ ਵਗੈਰਾ ਹੋਇਆ?
ਵੈਕਸੀਨੇਸ਼ਨ ਹੋਈ ਪਈ ਜੀ।
ਇਹਦੀ ਕਿੰਨੀ ਕੁ ਪ੍ਰਾਈਸ ਹੈ?
ਇਹਦਾ ਪ੍ਰਾਈਸ 15,000 ਰੁਪਏ ਜੀ।
15,000। ਘੱਟ ਨਹੀਂ ਕਰਦੇ? ਖਾਸਾ ਰੇਟ ਦੱਸੀ ਜਾਂਦੇ ਹੋ।
ਮੌਕੇ ਤੇ 1000 ਖੰਡ ਘੱਟ ਕਰ ਲਈਦਾ ਜੀ।
ਮੌਕੇ ਤੇ, ਮਤਲਬ ਵੀ ਜਦੋਂ ਅਗਲਾ ਲੈ ਕੇ ਜਾਊਗਾ।
ਹਾਂਜੀ ਹਾਂਜੀ।
ਅੱਛਾ, ਪਹਿਲਾਂ ਨਹੀਂ ਕਰਦੇ ਹਨਾ?
ਨਹੀਂ ਜੀ ਨਹੀਂ।
ਬਹੁਤ ਖਰਾਬ ਬੰਦੇ ਯਾਰ। ਠੀਕ ਹੈ, ਹੋਰ ਕਿਹੜੀ ਬਰੀਡ ਲੈ ਕੇ ਆਏ ਆਪਾਂ, ਦਿਖਾਈਓ।
ਵਾਈਟ ਫੀਮੇਲ ਆ ਜੀ।
ਅੱਛਾ, ਆਹ ਦਿਖਾ ਬਈ, ਇੱਕ ਹੋਰ ਬੱਗੀ ਜੀ ਪਈ ਆ।
ਆਪਣੇ ਕੋਲ ਬਾਈ ਵਾਈਟ ਪੋਮ ਫੀਮੇਲ ਆ ਜੀ।
ਅੱਛਾ, ਇਹ ਕਿੰਨੀ ਏਜ ਦੀ ਆ?
ਇਹ ਹੋ ਗਈ ਬਾਈ 9 ਮਹੀਨੇ ਦੀ ਫੀਮੇਲ ਹੈ ਜੀ।
9 ਮਹੀਨਿਆਂ ਦੀ। ਇਹ ਬਾਲ ਜੇ ਇਹਦੇ ਸਿੱਧੇ ਹੁੰਦੇ ਆ ਕਹੀਂ ਰਹਿੰਦੇ ਆ?
ਐਂ ਹੀ ਹੁੰਦੇ ਆ ਜੀ।
ਜਿਵੇਂ ਹੈਗੇ ਆ ਆਈ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਕਿੱਦਾਂ ਦਾ ਸੁਭਾਅ ਹੁੰਦਾ ਇਹਨਾਂ ਦਾ?
ਇਹ ਬਹੁਤ ਕੂਲ ਹੁੰਦੇ ਨੇ ਵੈਸੇ, ਡੋਰਬੈਲ ਦਾ ਕੰਮ ਪੂਰਾ ਕਰਦੇ ਨੇ ਇਹ, ਰਾਖੀ ਨੂੰ ਪੂਰੇ ਤੇਜ਼।
ਮੰਨ ਲਓ ਲੱਤਾਂ ਨਹੀਂ ਵੱਢਦੇ ਹੈਗੇ?
ਨਹੀਂ, ਉਹ ਨਹੀਂ ਵੱਢਦੇ ਹੈਗੇ, ਬਾ ਲਾਲਾ ਲਾਲਾ ਵਾਧੂ ਕਰਦੇ ਆ ਜੀ।
ਲਾਲਾ ਲਾਲਾ ਵਾਧੂ ਕਰਦੇ ਆ। ਆਹ ਦੇਖੋ ਵੀ ਲਾਲਾ ਲਾਲਾ ਡੌਗ ਕਿਸੇ ਨੂੰ, ਇਹਨੂੰ ਅਲਾਰਮ ਡੌਗ ਇਹਨੂੰ ਕਹਿੰਦੇ ਨੇ।
ਹਾਂ, ਅਲਾਰਮ ਡੋਗ ਇਹਨੂੰ ਹੀ ਕਹਿੰਦੇ ਆ ਜੀ।
ਇਹ ਦੱਬਦਾ ਘੰਟੀ ਹੈ।
ਹੋਰ ਜੀ।
ਬੱਲੇ ਬੱਲੇ। ਇਹਦੀ ਕਿੰਨੀ ਪ੍ਰਾਈਸ ਹੈ?
ਇਹ ਹੈਗੀ ਹੈ ਜੀ ਫੀਮੇਲ 12,000 ਰੁਪਏ ਦੀ ਜੀ।
12,000 ਦੀ। ਕਰੋਗੇ ਮਾੜੀ ਮੋਟੀ?
ਮੌਕੇ ਤੇ ਹੀ ਹੈ ਜੀ।
ਮੌਕੇ ਤੇ ਹੀ ਕਰੋਗੇ?
ਹਾਂਜੀ ਹਾਂਜੀ।
ਤੁਸੀਂ ਤਾਂ ਮਿਸ ਕੇ ਆਏ ਹੋ ਬਾਈ ਦੋਨੇ, ਹਨਾ? ਬਹੁਤ ਖਰਾਬ ਬੰਦੇ ਹੋ ਯਾਰ।
ਨਹੀਂ, ਮੌਕੇ ਤੇ ਹੀ ਹੁੰਦਾ ਜੀ।
ਹੋਰ ਕਿਹੜੀ ਬਰੀਡ ਲੈ ਕੇ ਆਏ?
ਆਪਣੇ ਕੋਲ ਮਨੀਚਰ ਪਿੰਚਰ ਹੈ ਜੀ।
ਮਨਿੰਚਰ ਪਿੰਚਰ।
ਹਾਂਜੀ। ਇਹ ਅਡਲਟ ਪੇਅਰ ਹੈ ਜੀ, 20,000 ਰੁਪਏ ਦਾ ਪੇਅਰ ਹੈ ਜੀ ਇਹ।
ਇਹਦੀ ਕਿੰਨੀ ਪ੍ਰਾਈਸ ਹੈ? ਅੱਛਾ, ਦੋਨਾਂ ਜੋੜੀ ਵੇਚਦੇ ਹੋ?
ਹਾਂਜੀ, ਜੋੜੀ।
ਕੱਲਾ ਨਹੀਂ ਦਿੰਦੇ?
ਨਹੀਂ, ਕੱਲਾ ਵੀ ਦੇ ਦਾਂਗੇ, ਕੱਲਾ ਲੈਣ ਵਾਲਾ ਹੈਗਾ ਉਹ ਵੀ ਦੇ ਦਾਂਗੇ ਜੀ। ਮੇਲ, ਇਹਦਾ ਮੇਲ ਹੈਗਾ 10,000 ਦਾ, ਫੀਮੇਲ ਵੀ 10,000 ਦੀ ਹੈ ਜੀ।
ਕੱਲੇ ਦਾ ਰੇਟ ਕਿੰਨਾ ਹੈ? ਠੀਕ ਹੈ, ਇਸ ਤੋਂ ਇਲਾਵਾ ਕਿਹੜੇ ਕਿਹੜੇ ਬਰੀਡ ਰੱਖੀ ਨੇ ਆਪਣੇ ਕੋਲ?
ਆਪਣੇ ਕੋਲ ਮੇਨ ਸ਼ਿਰਜ਼ੂ ਦੀ ਬਰੀਡਿੰਗ ਕਰਦੇ ਆ। ਸ਼ਿਰਜ਼ੂ ਆਪਣੇ ਕੋਲ ਇੰਪੋਰਟ ਡੋਗ ਹੈਗਾ, ਸਟੱਡ ਲੁਧਿਆਣੇ ਤੋਂ ਹੈਗੇ ਆ ਅਸੀਂ, ਤੇ ਆਪਣੇ ਕੋਲ ਸਟੱਡ ਦੇ ਬੱਚੇ ਆਉਂਦੇ ਰਹਿੰਦੇ ਨੇ, ਤੇ ਬਾਕੀ all breed dog sale purchase ਕਰੀਦੇ ਨੇ ਆਪਾਂ ਜੀ।
ਆਪਣਾ ਮੋਬਾਈਲ ਨੰਬਰ ਦੇ ਦਿਓ।
9855940376, Raman Sharma.
Repeat ਕਰੋ।
9855940376।
ਆਪਣਾ ਕੈਨਲ?
ਲੁਧਿਆਣੇ ਤੋਂ ਹੈ ਜੀ, ਰਮਨ ਕੈਨਲ ਦੇ ਨਾਮ ਤੇ ਜੀ।
ਰਮਨ ਕੈਨਲ ਦੇ ਨਾਮ ਤੇ। ਲੋਕੇਸ਼ਨ?
ਲੁਧਿਆਣਾ ਖਾਸ ਹੈ ਜੀ, ਬਸਤੀ ਜੋਧੇਵਾਲ ਚੌਂਕ ਦੇ ਕੋਲ ਜੀ।
ਬਸਤੀ ਜੋਧੇਵਾਲ ਚੌਂਕ ਦੇ ਕੋਲ।
ਹਾਂਜੀ।
ਲਓ ਬਾਈ, ਬਸਤੀ ਜੋਧੇਵਾਲ ਤੋਂ ਬਾਈ ਦਾ ਨੰਬਰ ਨੋਟ ਕਰ ਲਓ, ਕਿਸੇ ਨੂੰ ਜ਼ਰੂਰਤ ਹੈ। ਇਹਨਾਂ ਕੋਲ ਹੋਰ ਵੀ ਬਰੀਡਜ਼ ਹੁੰਦੀਆਂ ਨੇ।
ਅੱਛਾ, ਡਿਲੀਵਰੀ ਕਰ ਦਿੰਦੇ ਹੋ ਵੀਰੇ?
ਡਿਲੀਵਰੀ ਦੇ ਐਕਸਟਰਾ ਚਾਰਜਸ ਹੁੰਦੇ, ਡਿਲੀਵਰੀ ਵੀ ਹੋ ਜਾਏਗੀ ਜੀ।
ਕਿੱਥੇ ਤੱਕ ਕਰ ਦਿੰਦੇ ਹੋ?
ਦਿੱਲੀ ਤੱਕ ਹੋ ਜੂਗੀ ਜੀ।
ਠੀਕ ਆ, ਕਿਸੇ ਨੂੰ ਜ਼ਰੂਰਤ ਆ ਵੀਡੀਓ ਤੋਂ ਨੰਬਰ ਲਓ, ਕਰੋ ਕਾਲ, ਇਹਨਾਂ ਕੋਲ ਬੱਚੇ ਪਰਚੇਜ ਕਰ ਸਕਦੇ ਹੋ। ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, thank you.
Thank you.
ਚੱਲਦੇ ਹਾਂ ਅੱਗੇ, ਮਿਲਾਉਂਦੇ ਹਾਂ ਕਿਸੇ ਹੋਰ ਵੀਰ ਨੂੰ ਤੁਹਾਡੇ ਨਾਲ। ਆਓ ਜੀ। ਹਾਂ ਵੀ ਅੱਜ ਲੋਹਾਰਾਂ ਦੇ ਡੌਗ ਸ਼ੋਅ ਦੇ ਵਿੱਚ ਖੜੇ ਸੀਗੇ, ਬਾਈ ਆਏ ਨੇ ਪੱਪੀ ਲੈ ਕੇ। ਕਿਹੜੀ ਬਰੀਡ ਦੇ ਨੇ, ਵੱਖ ਵੱਖ ਕਲਰ ਦੇ ਇਹਨਾਂ ਨੇ, ਉਹ ਜਾਣਕਾਰੀ ਆਪਾਂ ਲੈਂਦੇ ਆ। ਵੀਰ ਕਿੱਥੋਂ ਆਏ ਨੇ? ਹਾਂ ਵੀਰੇ, ਕੀ ਹਾਲ ਹੈ?
ਠੀਕ ਆ ਬਾਈ ਜੀ।
ਕਿੱਥੋਂ ਆਏ ਆਪਾਂ?
ਆਪਾਂ ਸੁਖਾਨੰਦ ਪਿੰਡ ਆਏ, ਬਾਘੇ ਪੁਰਾਣੇ।
ਆਨੰਦ ਬਾਘੇ ਪੁਰਾਣੇ ਕੋਲੇ।
ਹਾਂਜੀ।
ਤੇ ਆਪਣਾ ਕਿਹੜਾ ਕੈਨਲ ਹੈ?
ਆਪਣਾ ਜੀ ਮੰਨ ਕੇ ਚੱਲੋ ਕੈਨਲ ਆਪਣੇ ਘਰੇ ਉਹ ਬਰੀਡ ਹੀ ਰੱਖੀ ਵੀ ਆ।
ਅੱਛਾ, ਮੰਨ ਕੇ ਚੱਲੋ ਕਹਿੰਦੇ ਵੀ ਹੋਮ ਬਰੀਡ ਹੈ।
ਹਾਂਜੀ, ਹੋਮ ਬਰੀਡ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਜਿਹੜਾ ਤੁਹਾਡੇ ਕੋਲੇ ਆ ਪੱਪੀ ਰੱਖਿਆ ਹੋਇਆ, ਕਿਹੜਾ ਇਹ?
ਇਹ ਲੈਬਰੇਡੋਰ ਜੀ।
ਲੈਬਰੇ। ਕਿੰਨੇ ਚਿਰ ਦਾ?
ਇਹ 50 ਦਿਨ ਪਲੱਸ ਹੀ ਹੈ ਜੀ।
ਇਹਦੀ ਵੈਕਸੀਨੇਸ਼ਨ ਹੋ ਗਈ?
ਵੈਕਸੀਨ ਹਾਂਜੀ ਹੋਈ ਵੀ ਆ।
ਕਦੋਂ ਕਰਵਾਈ ਸੀ?
ਇਹ ਹੋ ਗਏ ਜੀ 45 ਦਿਨਾਂ ਤੇ ਕਰਾਈ ਸੀਗੀ।
45 ਦਿਨ।
ਹਾਂਜੀ।
ਮਤਲਬ ਕਿਹੜੇ ਦਿਨਾਂ ਚ ਹੁੰਦੀ ਹੈ ਇਹਦੀ ਵੈਕਸੀਨੇਸ਼ਨ? ਘੱਟ ਤੋਂ ਘੱਟ, ਘੱਟ ਤੋਂ ਘੱਟ ਕਿੰਨੇ ਦਿਨਾਂ ਦੀ ਹੁੰਦੀ ਹੈ?
ਕਿਵੇਂ ਜੀ? ਬਸ 40-45 ਦਿਨ ਇੱਥੇ ਜੇ ਹੁੰਦੀ।
40-45 ਦਿਨ ਇੱਥੇ ਹੋ ਜਾਂਦੀ ਹੈ।
ਹਾਂਜੀ।
ਇਹ ਮੇਲ ਫੀਮੇਲ ਕੀ ਹੈ ਇਹ?
ਇਹ ਫੀਮੇਲ ਆ ਜੀ, ਤੇ ਆਹ ਬਲੈਕ 'ਚ ਇੱਕ ਮੇਲ ਆ, ਇੱਕ ਫੀਮੇਲ ਆ।
ਇਹ ਫੀਮੇਲ ਹੈ?
ਹਾਂਜੀ, ਇਹ ਫੀਮੇਲ ਆ।
ਇਹਦੀ ਪ੍ਰਾਈਸ ਕਿੰਨੀ ਹੈ?
ਇਹਦੀ 18,000 ਜੀ।
ਇਹਦੀ 18,000 ਰੁਪਏ।
ਹਾਂਜੀ।
ਤੇ ਜਿਹੜੀ ਬਲੈਕ ਆ, ਬਲੈਕ ਦਿਖਾਈ ਬਾਈ।
ਹਾਂਜੀ, ਇਹ ਬਲੈਕ ਮੇਲ ਦਾ ਹੈਗਾ ਜੀ 17 ਤੇ ਫੀਮੇਲ ਦਾ 16 ਜੀ।
ਇਹ ਮੇਲ ਹੈ? ਜਿਹੜੀ ਬਲੈਕ ਆ ਮੇਲ ਹੈ ਉਹਦਾ 17, ਫੀਮੇਲ ਦਾ 16।
ਹਾਂਜੀ, ਫੀਮੇਲ ਦਾ 16। ਹਾਂਜੀ।
ਉਹਦਾ ਰੇਟ ਘੱਟ ਹੈ, ਕੁਆਲਿਟੀ ਵਧੀਆ ਨਹੀਂ ਹੈਗੀ?
ਉਹਦਾ ਨਹੀਂ, ਕੁਆਲਿਟੀ ਵਧੀਆ, ਸੇਮ ਹੀ ਆ ਜੀ, ਇੱਕ ਮਾਂ ਦੀ ਆ, ਇੱਕ ਪਿਓ ਦੇ ਆ ਜੀ।
ਅੱਛਾ, ਠੀਕ ਹੈ।
ਤੇ ਮੈਂ ਇਹਦੇ ਕਲਰ ਦੇ ਕਰਕੇ ਥੋੜ੍ਹਾ ਜਿਹਾ ਡਿਫਰੈਂਟ ਹੋ ਜਾਂਦਾ ਨਾ।
ਚਲੋ, ਇਹਦਾ ਕਲਰ ਜ਼ਿਆਦਾ ਹੈ?
ਚੋਕਲੇਟ ਆ ਜੀ। ਹਾਂਜੀ, ਇਹਦੀ ਮਾਰਕੀਟ ਵੱਧ ਆ ਥੋੜ੍ਹੀ ਜਿਹੀ।
ਚਾਕਲੇਟ ਆ। ਅੱਛਾ, ਇਹ ਜ਼ਿਆਦਾ ਮਾਰਕੀਟ ਹੈ ਚਾਕਲੇਟ ਕਲਰ, ਘੱਟ ਹੁੰਦਾ ਇਹ?
ਹਾਂਜੀ। ਹਾਂਜੀ। ਹਾਂਜੀ, ਥੋੜ੍ਹਾ ਜਿਹਾ ਘੱਟ ਹੀ ਇਹ ਪੈਦਾ ਹੁੰਦੇ।
ਇਹ ਮੰਨ ਲਓ ਇੱਕ ਸੂਏ ਦੇ ਵਿੱਚ 6 ਬੱਚਿਆਂ ਮਗਰ ਇੱਕ ਬੱਚਾ ਹੀ ਦਿੰਦੇ ਆ ਜੀ।
ਵਿੱਚੋਂ ਆਟੋਮੈਟਿਕ ਹੀ ਹੁੰਦਾ ਇਹ?
ਹਾਂਜੀ ਹਾਂਜੀ।
ਠੀਕ ਆ। ਮੰਨ ਲਓ ਇਹਦਾ ਅਲੱਗ ਤੋਂ ਨਹੀਂ ਹੁੰਦਾ ਹੈਗਾ ਵੀ?
ਨਹੀਂ ਜੀ, ਇਹਦਾ ਮੰਨ ਕੇ ਚਲੋ ਇਹਨਾਂ ਦਾ ਪਿਓ ਤਾਂ ਗੋਲਡਨ ਸੀਗਾ ਜੀ,
ਨਹੀਂ ਨਹੀਂ,
ਅੱਛਾ, ਦੋਨਾਂ ਦਾ ਕੰਬੀਨੇਸ਼ਨ ਹੈ।
ਮਾਂ ਬਲੈਕ ਆ ਜੀ, ਬੱਚਾ ਮੰਨ ਕੇ ਦੋ। ਹਾਂਜੀ, ਦੋ ਚਾਕਲੇਟ ਦਿੱਤੇ ਆ ਬੱਚੇ ਇਹਨਾਂ ਨੇ।
ਠੀਕ ਹੈ।
ਹਾਂਜੀ, ਉਹ ਇੱਕ
ਤੇ ਇਹਦੀ ਡਿਲੀਵਰੀ ਵਗੈਰਾ ਕਰ ਦੋਗੇ? ਕਈ ਵਾਰੀ ਕੋਈ ਕਾਲ ਕਰ ਲੈਂਦਾ।
ਡਿਲੀਵਰੀ ਹਾਂਜੀ ਕਰ ਦਾਂਗੇ।
ਕਿੱਥੇ ਤੱਕ ਕਰ ਦਿੰਦੇ ਹੋ?
ਮੰਨ ਕੇ ਚਲੋ 100 ਕਿਲੋਮੀਟਰ ਦੇ ਏਰੀਏ 'ਚ ਕਰ ਦਾਂਗੇ ਜੀ।
ਤੇ ਫਿਰ ਮੰਨ ਕੇ ਚਲੋ ਚਾਰਜ ਕੀ ਲੈਂਦੇ ਇਹਦਾ ਆਪਾਂ?
ਚਾਰਜ ਹੀ ਉਹਦਾ ਐਕਸਟਰਾ ਲਵਾਂਗੇ ਜੀ, 1000 ਕੁ ਰੁਪਈਆ ਡਿਲੀਵਰੀ ਦਾ।
ਮੰਨ ਲਓ ਲੋਕੇਸ਼ਨ ਦੇ ਹਿਸਾਬ ਨਾਲ।
ਹਾਂਜੀ, ਲੋਕੇਸ਼ਨ ਦੇ ਹਿਸਾਬ ਨਾਲ।
ਠੀਕ ਆ।
ਹਾਂਜੀ।
ਹੋਰ ਵੀ ਕੋਈ ਬਰੀਡ ਰੱਖੀ ਹੁੰਦੀ ਹੈ?
ਹਾਂਜੀ, ਆਪਣੇ ਕੋਲ ਕਲਚਰ ਆ ਜੀ, ਹਸਕੀ ਆ ਤੇ ਪਮੇਰੀਅਨ ਆ ਜੀ ਆਹ ਬੱਚੇ।
ਠੀਕ ਹੈ।
ਤੇ ਬਾਕੀ ਕਬੂਤਰ ਕਬਾਤਰ।
ਬਾਕੀ ਫੈਂਸੀ ਜਿਵੇਂ ਆਪਣੇ ਜਾਨਵਰ ਹੋ ਗਏ, ਕਬੂਤਰ ਹੋ ਗਏ ਜੀ ਵਗੈਰਾ।
ਸਾਰੇ ਰੱਖੇ ਹੁੰਦੇ ਆ, ਉਹ ਵੀ ਸੇਲ ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਸੇਲ ਕਰਦੇ ਹਾਂਜੀ।
ਠੀਕ ਹੈ। ਕਿਸੇ ਨੂੰ ਜ਼ਰੂਰਤ ਹੁੰਦੀ ਆ ਤੁਹਾਡੇ ਨਾਲ ਸੰਪਰਕ ਕਰਨ ਦੀ, ਮੋਬਾਈਲ ਨੰਬਰ ਦਿਓ।
ਹਾਂਜੀ, ਮੇਰਾ 87299 ਜੀ 01711 ਜੀ।
ਇੱਕ ਵਾਰੀ ਹੋਰ ਦੱਸ ਦਿਓ।
87299 ਜੀ 01711।
ਤੁਹਾਡਾ ਨੰਬਰ ਜੀ?
97790 ਜੀ 33505।
ਇੱਕ ਵਾਰੀ ਹੋਰ ਬੋਲੋ।
97790 33505।
ਠੀਕ ਹੈ ਜੀ। ਬਾਈ ਕਿਸੇ ਨੂੰ ਜ਼ਰੂਰਤ ਆ, ਬਾਈ ਇਹ ਤੁਹਾਨੂੰ ਬੱਚੇ ਦਿਖਾ ਤੇ ਹੋਰ ਵੀ ਇਹਨਾਂ ਕੋਲ ਬਰੀਡ ਹੁੰਦੀਆਂ ਨੇ, ਜਾਣਕਾਰੀ ਵਾਸਤੇ ਤੁਸੀਂ ਕਾਲ ਕਰ ਸਕਦੇ ਹੋ, ਬੱਚਾ ਪਰਚੇਜ ਕਰ ਸਕਦੇ ਹੋ।
ਜਾਨਵਰ ਆਪਾਂ ਸਾਰੇ ਤਰ੍ਹਾਂ ਦੇ ਰੱਖਦੇ ਹਾਂ। ਹਾਂਜੀ।
ਠੀਕ ਆ ਵੀਰੇ, ਧੰਨਵਾਦ।
ਬਾਕੀ ਕੁਆਲਿਟੀ ਦੇ ਵਿੱਚ ਆਪਾਂ ਜਿਹੜੀ ਚੀਜ਼ ਕਹਿਤੀ ਜੀ ਉਹੀ ਮਿਲੂਗੀ, ਐ ਨਹੀਂ ਵੀ ਵਿਖਾਇਆ ਕੁਛ ਹੋਰ ਤੇ ਬਾਅਦ ਚ ਡਿਲੀਵਰੀ ਤੇ ਮਿਲੂ ਕੁਛ ਹੋਰ।
ਹਾਂਜੀ, ਕਈ ਹੁਣ ਕਲਰ ਕਰਕੇ ਵੇਚੀ ਜਾਂਦੇ, ਜਿਵੇਂ ਹੁਣ ਬਲੈਕ 'ਚ ਕਈਆਂ ਦੇ ਵਾਈਟ ਆ ਜਾਂਦੇ ਆ ਜੀ, ਆਪਣਾ ਉਹ ਕੰਮ ਨਹੀਂ ਜੀ।
ਠੀਕ ਹੈ। ਅੱਛਾ, ਉਹ ਤੇ ਰੰਗ ਕਰਕੇ ਵੇਚ
ਹਾਂਜੀ ਹਾਂਜੀ।
ਹਾਂਜੀ, ਰੰਗ ਬਹੁਤ ਕਰੀ ਜਾਂਦੇ, ਬਹੁਤ ਕਰੀ ਜਾਂਦੇ ਜੀ।
ਐ ਵੀ ਚੱਲਦਾ ਕੰਮ? ਤੁਸੀਂ ਕਦੇ ਰੰਗ ਕਰਿਆ?
ਚੱਲਦਾ ਹੀ ਚੱਲ।
ਨਾ ਜੀ ਨਾ, ਅੱਜ ਤੱਕ ਨਹੀਂ ਕੀਤਾ ਜੀ।
ਨਾ ਜੀ ਨਾ ਨਾ, ਆਪਾਂ ਇਹ ਕੰਮ ਕਰਕੇ ਜੀ।
ਠੀਕ। ਲਓ ਵੀ ਕਿਸੇ ਨੂੰ ਜ਼ਰੂਰਤ ਆ ਬਾਈ ਦਾ ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰ ਸਕਦੇ ਹੋ, ਬੱਚਾ ਪਰਚੇਜ ਕਰ ਸਕਦੇ ਹੋ। ਠੀਕ ਆ ਵੀਰੇ, ਧੰਨਵਾਦ।
ਹਾਂਜੀ, ਠੀਕ ਆ ਬਾਈ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਧੰਨਵਾਦ।
ਚੱਲਦੇ ਅੱਗੇ, ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਹਾਂ ਕਿਸੇ ਹੋਰ ਵੀਰ ਨੂੰ ਤੁਹਾਡੇ ਨਾਲ।
ਠੀਕ।